ਅੱਜ ਆਏ ਹਾਂ National park ਤੇ ਅੱਜ ਸਨੋਫਾਲ ਬਹੁਤ ਸੋਹਣੀ ਹੋ ਰਹੀ ਹੈ। ਜਿਹਨੇ ਆਉਣਾ ਬਾਈ ਜੀ ਦੇਖਣ, ਹੁਣ ਆ ਸਕਦਾ। ਆ ਦੇਖੋ ਮੇਰੇ ਪਿੱਛੇ ਤੇ ਬਹੁਤ ਜ਼ਿਆਦਾ ਅੱਜ ਸਨੋ ਪੈ ਕੇ ਹਟੀ, ਹੁਣ ਵੀ ਸਨੋਫਾਲ ਹੋ ਰਹੀ ਸੀ। ਤੇ ਇਹ National park ਵਿੱਚ ਖੜੇ ਹਾਂ ਇਸ ਟਾਈਮ। ਬਹੁਤ ਸੋਹਣਾ ਵੈਦਰ ਆ, ਬਹੁਤ ਬਹੁਤ ਬਿਊਟੀਫੁਲ ਪਲੇਸ ਆ। ਦੇਖੋ ਜੀ, ਆਪਾਂ ਅੱਜ ਦਾ ਵਲੌਗ ਸਟਾਰਟ ਕੀਤਾ ਹੋਇਆ, ਜੁੜੇ ਰਹੋ ਸਾਡੇ ਨਾਲ। ਹਾਂਜੀ, ਲੈ ਚੱਲਦੇ ਹਾਂ ਅੱਗੇ ਤੁਹਾਨੂੰ। ਦੇਖੋ ਵੀ ਕਿੰਨੀ ਵਧੀਆ ਸਨੋਫਾਲ ਪਈ ਹੋਈ ਆ। ਰਾਤੀ ਕਹਿੰਦੇ ਵੀ ਜ਼ਿਆਦਾ ਸਨੋਫਾਲ ਹੋਈ ਆ ਤੇ ਕੱਲ੍ਹ, ਤੇ ਇਹਦੇ ਕਰਕੇ ਨਾ ਸਾਨੂੰ ਜਿੱਦਾਂ ਉੱਪਰ ਆਉਣ ਤੋਂ ਰੋਕਦੇ ਸੀਗੇ ਉਹ ਵੀ ਤੁਸੀਂ ਸੌਕਸ, ਟਾਇਰ ਸੌਕਸ ਵਗੈਰਾ ਲੈ ਕੇ ਆਓ, ਉਹਨਾਂ ਤੋਂ ਬਿਨਾਂ ਵੀ ਉੱਪਰ ਜ਼ਿਆਦਾ ਹਾਰਡ ਆ ਗੱਡੀ ਲੈ ਕੇ ਜਾਣੀ, ਸਲਿੱਪਰੀ ਆ। ਆਹ ਸਾਹਮਣੇ ਸਨੋ ਸਕੂਲ ਬਣਿਆ ਹੋਇਆ, ਮੈਂ ਵੀ ਇੱਥੇ ਸਨੋ ਦੇ ਵਿੱਚ ਕਿੱਦਾਂ ਤੁਰਨਾ ਨਾ ਜਾਂ ਸਕੇਟਿੰਗ ਵਗੈਰਾ ਕਰਨੀ, ਉਹਦੀਆਂ ਮੈਨੂੰ ਲੱਗਦਾ ਇੱਥੇ ਕਲਾਸਿਸ ਵਗੈਰਾ ਲਗਾਉਂਦੇ ਆ ਇਹ। ਬਹੁਤ ਸੋਹਣਾ ਵੈਦਰ ਹੋਇਆ ਹੋਇਆ ਸਾਰੀਆਂ। ਦੇਖੋ ਆ ਹੁਣ ਤਾਂ ਉਹ ਕਹਿੰਦੇ ਆ ਵੀ ਥੋੜ੍ਹਾ ਥੋੜ੍ਹਾ ਅਸੀਂ ਬਰਫ਼ ਹਟਾ ਤੀ, ਪਰ ਰਾਤ ਕਹਿੰਦੇ ਕਾਫੀ ਜ਼ਿਆਦਾ ਸੀਗੀ, ਸਾਰਾ ਕੁਛ ਹੀ ਇਹਨਾਂ ਨੇ ਕਵਰ ਕੀਤਾ ਪਿਆ ਸੀ ਇੱਥੇ ਰਾਤ ਤਾਂ ਇਹਨਾਂ ਦੇ ਦੱਸਣ ਦੇ ਅਕੋਰਡਿੰਗ। ਪਰ ਮੈਂ ਤਾਂ ਇਹੀ ਕਹੂੰਗਾ ਵੀ ਜ਼ਰੂਰ ਇੱਕ ਵਾਰੀ ਆ ਕੇ ਜਾਓ, ਵੀ ਆਹੀ ਹੁਣ ਦਿਨ ਨੇ, ਹੋ ਸਕਦਾ ਵੀ ਇੱਕ ਦੋ ਦਿਨ ਪਵੇ, ਉਹ ਤੋਂ ਬਾਅਦ ਇਹਨੇ ਹਟ ਜਾਣਾ। ਅਤੇ ਸਾਨੂੰ ਤਾਂ ਬੜਾ ਸੋਹਣਾ ਲੱਗਿਆ ਜਾ ਕੇ ਉੱਥੇ, ਬਹੁਤ ਸੋਹਣਾ ਵੈਦਰ ਸੀਗਾ। ਆਪਣੇ ਤਾਂ ਵੀ ਬੱਚਿਆਂ ਨੇ ਬਹੁਤ ਇੰਜੋਏ ਕੀਤਾ। ਇੱਕ ਵਾਰੀ ਸਾਰੇ ਜਣੇ ਜ਼ਰੂਰ ਆਓ। ਇਹ National park ਆਪਣੇ ਆਕਲੈਂਡ ਤੋਂ 4 ਘੰਟਿਆਂ ਦਾ ਟਰੈਵਲ ਆ ਅਤੇ ਤੁਸੀਂ ਉੱਥੋਂ ਹੈਮਿਲਟਨ, ਹੈਮਿਲਟਨ ਤੋਂ ਸਿੱਧਾ ਟਰੰਗੀ, ਟਰੰਗੀ ਤੋਂ ਤੁਸੀਂ ਆਪਣਾ ਆ ਜਾਣਾ ਇੱਧਰ National park ਨੂੰ। ਅਤੇ ਆਹ ਇਹਦੀਆਂ ਕੁਛ ਇੰਸਟਰਕਸ਼ਨ ਲਿਖੀਆਂ ਹੋਈਆਂ ਨੇ, ਕੀ ਇੱਥੇ ਡੇਂਜਰ ਆ, ਕੀ ਹੈਜ਼ਰਡਸ ਨੇ। ਅਤੇ ਇੱਕ ਵਾਰੀ ਇਹਨਾਂ ਨੂੰ ਜ਼ਰੂਰ, ਜੇ ਸਕੇਟਿੰਗ ਵਗੈਰਾ ਕਰਨ ਦੇ ਤੁਸੀਂ ਸ਼ੌਕੀਨ ਹੋ ਤਾਂ ਜ਼ਰੂਰ ਪੜ੍ਹਿਓ ਵੀ ਕਿੱਥੇ ਕਿੱਥੇ ਤੁਸੀਂ ਜਾ ਸਕਦੇ ਹੋ। ਅਤੇ ਆਹ ਜਿਹੜਾ ਨੀਚੇ ਵਾਲਾ ਪਾਰਟ ਆ ਇੱਧਰ, ਇੱਥੇ ਕਰਾਉਂਦੇ ਆ ਇਹ ਸਕੇਟਿੰਗ, ਇੱਥੇ ਸਕੇਟਿੰਗ ਹੁੰਦੀ ਆ ਅਤੇ ਬੰਦੇ ਆਉਂਦੇ ਆ ਬਹੁਤ ਦੂਰੋਂ ਦੂਰੋਂ। ਵਰਲਡ ਫੇਮਸ ਹੈ National park ਹੈ ਜਿਹੜਾ ਇਹ ਨਿਊਜ਼ੀਲੈਂਡ ਦਾ। ਇੱਥੇ ਬੜੀ ਦੂਰੋਂ ਦੂਰੋਂ ਵਰਲਡ 'ਚੋਂ ਬੰਦੇ ਆ ਕੇ ਸਕੇਟਿੰਗ ਕਰਦੇ ਆ ਇੱਥੇ ਮਾਊਂਟ ਰੂਪੋਹੂ। ਅਤੇ ਕਿਉਂਕਿ ਇਹ ਜਿਹੜੇ ਨੀਚੇ ਨੀਚੇ ਨੇ, ਇਹਨਾਂ ਨੇ ਕੁਛ ਪੱਖੇ ਜਿਹੇ ਵੀ ਮੈਨੂੰ ਪਤਾ ਲੱਗਿਆ ਵੀ ਰੱਖੇ ਹੋਏ ਆ ਇਹਨਾਂ ਨੇ। ਉਹਨਾਂ ਨਾਲ ਕੀ ਕਰਦੇ ਆ, ਜਦੋਂ ਨੀਚੇ ਜਿੱਥੇ ਸਕੇਟਿੰਗ ਕਰਦੇ ਆ ਸਨੋ ਨਹੀਂ ਹੁੰਦੀ, ਬਰਫ਼ ਨਹੀਂ ਹੁੰਦੀ, ਤਾਂ ਉੱਪਰੋਂ ਪਹਾੜੀ ਤੋਂ ਚੱਕ ਚੱਕ ਉਹ ਪੱਖੇ ਨਾਲ ਵੀ ਨੀਚੇ ਬਰਫ਼ ਸਿੱਟੀ ਜਾਂਦੀ ਹੈ, ਤਾਂ ਕਿ ਨੀਚੇ ਉਹਨਾਂ ਨੂੰ ਸਕੇਟਿੰਗ ਕਰਨ ਵਾਲਿਆਂ ਨੂੰ, ਜਿਹੜੇ ਦੂਰੋਂ ਆਉਂਦੇ ਆ ਸਪੈਸ਼ਲੀ ਸਕੇਟਿੰਗ ਕਰਨ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਅਤੇ ਆਹ ਦੇਖੋ ਵੀ ਗੱਡੀਆਂ ਦੇ ਮੂਹਰੋਂ ਹਟਾ ਰਹੇ ਆ ਉਹ ਬਰਫ਼, ਨੀਚੇ ਚੱਲ ਰਿਹਾ ਇੱਕ ਬੁਲਡੋਜ਼ਰ ਜਿਹਾ, ਉਹਦੇ ਨਾਲ ਕਾਫੀ ਇਹਨਾਂ ਨੇ ਸਾਈਡ 'ਤੇ ਕਰਤੀ ਵੈਸੇ ਬਰਫ਼। ਹੁਣ ਤਾਂ ਦੇਖੋ ਆਹ ਸਾਰੀ ਉਹਦੇ ਨਾਲ ਧੱਕ ਕੇ ਸਾਈਡ 'ਤੇ ਕੀਤੀ ਹੋਈ ਹੈ ਜਿਹੜੀ ਇੰਨੀ ਇੰਨੀ ਉੱਚੀ ਪਈ ਆ।
ਬਹੁਤ ਸੋਹਣਾ ਵੈਦਰ ਹੋਇਆ ਹੋਇਆ। ਸਾਰੇ ਜਾਣੇ ਇੱਕ ਵਾਰੀ ਜ਼ਰੂਰ ਆਇਓ। ਬੱਚੇ ਸਨੋਮੈਨ ਵਗੈਰਾ ਬਣਾ ਕੇ ਬਹੁਤ ਸੋਹਣਾ ਇੰਜੋਏ ਕਰਦੇ ਆ। ਵਧੀਆ। ਸਾਡੀ ਉਹ ਉੱਥੇ ਗੱਡੀ ਅਸੀਂ van ਹਾਇਰ ਕੀਤੀ ਸੀਗੀ ਅਤੇ ਉੱਥੇ ਪਾਰਕ ਕੀਤੀ ਆ। ਅਤੇ ਇੱਥੋਂ ਵੀ ਕਹਿੰਦੇ ਆ ਵੀ ਹੁਣੀ ਕਲੀਨ ਕਰਕੇ ਗਿਆ ਸੀਗਾ ਬੰਦਾ ਇਹਨਾਂ ਦਾ, ਨਾਲ ਹੀ ਫੇਰ ਭਰ ਜਾਂਦਾ। ਕੁਛ ਮੀਂਹ ਪੈ ਜਾਂਦਾ ਥੋੜ੍ਹੇ ਟਾਈਮ ਬਾਅਦ, ਉਹਦੇ ਕਰਕੇ ਥੋੜ੍ਹਾ ਪ੍ਰੋਬਲਮ ਜ਼ਰੂਰ ਆਉਂਦੀ ਆ, ਸਾਨੂੰ ਜ਼ਰੂਰ ਆਈ ਅਤੇ ਪਰ ਕੁੱਲ ਮਿਲਾ ਕੇ ਗੁੱਡ ਸੀਗਾ ਐਕਸਪੀਰੀਅੰਸ, ਬਹੁਤ ਵਧੀਆ। ਇੱਕ ਵਾਰੀ ਜ਼ਰੂਰ ਤੁਸੀਂ ਆ ਕੇ ਜਾਓ। ਹੁਣ ਮੈਂ ਤੁਹਾਨੂੰ ਦੂਜੇ ਪਾਸਾ ਦਿਖਾਉਣਾ। ਆਹ ਜਦ ਆਪਾਂ ਇੱਥੋਂ ਜਾ ਰਹੇ ਹਾਂ ਅਤੇ ਇੱਥੋਂ ਤੁਸੀਂ ਜਾਣਾ, ਉਹ ਸਾਹਮਣੇ ਲਿਫਟ ਲੱਗੀ ਹੈ।
ਆਓ ਚ ਖੜ ਜਾ ਰੇ, ਉਹ ਚ ਆ ਜਾਓ।
ਜੇ ਤੁਸੀਂ ਸਕੇਟਿੰਗ ਕਰਨੀ ਹੈ ਤਾਂ ਤੁਸੀਂ ਇੱਥੋਂ ਨੀਚੇ ਵੀ ਜਾ ਸਕਦੇ ਹੋ, ਵੈਸੇ ਦੇਖਣ ਵੀ ਜਾ ਸਕਦੇ ਹੋ। ਆਪਾਂ ਟਰਾਈ ਕਰਾਂਗੇ ਵੀ ਜੇ ਆਪਾਂ ਨੂੰ ਉਹਨਾਂ ਨੇ ਜਾਣ ਦਿੱਤਾ ਨੀਚੇ, ਕਿਉਂਕਿ ਵੈਸੇ ਸਨੋ ਆ, ਹੋ ਸਕਦਾ ਬੰਦ ਨਾ ਕੀਤੀ ਪਈ ਹੋਵੇ ਉਹਨਾਂ ਨੇ। ਆਹ ਕੁਛ ਵਾਪਿਸ ਆ ਰਿਹਾ, ਦੇਖੋ ਸਕੇਟਿੰਗ ਕਰਕੇ ਕਾਫੀ। ਆ ਦੇਖੋ ਤੁਹਾਡੇ ਸਾਹਮਣੇ ਦਿਖ ਰਹੀ ਹੋਊਗੀ, ਡਿੱਗ ਰਹੀ ਹੈ ਸਨੋ। ਆਹ ਲਿਖਿਆ ਹੋਇਆ ਵਾਕਾ ਪਾਪਾ। ਪੁੱਛਦੇ ਹਾਂ ਆਪਾਂ ਲੇਡੀ ਨੂੰ,
ਹੋ
ਨਹੀਂ ਪਰ ਉਹਨੇ ਪਹਿਲਾਂ ਹੀ ਹੱਥ ਹਿਲਾਤਾ, ਕਹਿੰਦੀ ਵੀ ਨਹੀਂ।
ਕੁੜੀ ਬਿਮਾਰ ਹੋ ਗੁਰਤੇਜ, ਬਹੁਤ ਜ਼ਿਆਦਾ ਹੋਣ ਲੱਗ ਗਈ।
ਆਹ ਸਾਡੇ ਨਾਲ ਦੇ ਸਾਰੇ ਜਿਹੜੇ ਸਾਡੇ ਸਾਥੀ ਗਏ ਸੀਗੇ ਸਾਡੇ ਨਾਲ।
ਛੋਟੇ ਜ਼ਿਆਦਾ ਰਾਹ ਰੂ ਨਾ ਉਹ ਕਰਨ, ਆਪਾਂ ਨੂੰ ਹਿਸਾਬ ਨਾਲ ਚੱਲੀਏ।
ਅਤੇ ਇੱਧਰ ਮੈਂ ਤੁਹਾਨੂੰ ਦਿਖਾਊਂਗਾ ਹੁਣ ਸੱਜੇ ਪਾਸੇ ਦੇਖਿਓ ਮੇਰੇ ਤੁਸੀਂ, ਇੱਧਰ ਤੋਂ ਇੱਧਰਲੇ ਪਾਸੇ ਵੀ ਸਕੇਟਿੰਗ ਕਰਦੇ ਆ ਅਤੇ ਇੱਧਰਲੇ ਪਾਸੇ
ਬਾਥਰੂਮ ਤਾਂ ਕਰ ਲਓ।
ਮੰਮੀ ਹੋਣੀ ਕਹਿੰਦੇ ਅਸੀਂ ਕਰਨਾ, ਫਿਰ ਉਹਨਾਂ ਨੂੰ ਨੀਚੇ ਜਾ ਕੇ ਹੀ
ਵੀ। ਸੱਜੇ ਪਾਸੇ
ਉਹਨਾਂ ਨੂੰ ਤਾਂ ਨੀਚੇ ਹੋ,
ਕਰਾਉਣੇ ਪੈਣੇ ਉਹਦਾ ਹਿਸਾਬ
ਬਣਿਆ ਹੋਇਆ ਸਕੇਟਿੰਗ ਵਾਲਾ ਸਪੋਟ, ਤੁਹਾਨੂੰ ਮੈਂ ਦਿਖਾਉਣਾ ਨੀਚੋਂ। ਜਿਹੜਾ ਖੱਬੇ ਪਾਸੇ ਆ, ਇੱਧਰਲੇ
ਇੱਧਰ।
ਇੱਥੇ ਨਹੀਂ ਆਉਣੀ ਜੀ ਗੱਡੀ, ਉਹ ਸਲਿੱਪ ਕਰੂਗੀ ਉਰੇ ਤਾਂ।
ਪਾਸਿਓਂ ਗੰਡੋਲਾ ਰਾਈਡ ਚੱਲਦੀਆਂ ਨੇ, ਜਿਹੜੀਆਂ ਉੱਪਰ ਪਹਾੜੀ ਦੇ ਟੋਪ 'ਤੇ ਲੈ ਕੇ ਜਾਂਦੀਆਂ ਨੇ ਆਪਾਂ ਨੂੰ।
ਇੱਥੇ ਤਾਂ ਆਉਣ ਵੀ ਨਹੀਂ ਦੇਣੀ ਇਹਨਾਂ ਨੇ, ਉਹ ਲਾਇਆ ਬੈਰੀਅਰ ਜਿਹਾ।
ਅਤੇ ਆਹ ਜਿੱਥੇ ਅਸੀਂ ਖੜ੍ਹੇ ਹਾਂ ਇਸ ਟਾਈਮ, ਇਹ ਹੈਗੀ ਆ ਲਿਫਟ।
ਬਾਥਰੂਮ ਜਾਣਾ ਪਹਿਲਾਂ, ਚਲੋ ਪਹਿਲਾਂ ਵਾਸ਼ਰੂਮ ਜਾ ਕੇ ਆਉਣਾ, ਚਲੋ।
ਇੱਥੋਂ ਨੀਚੇ ਜਿੱਥੇ ਸਕੇਟਿੰਗ ਹੁੰਦੀ ਆ ਉੱਥੇ ਜਾਂਦੇ ਆ ਬੰਦੇ ਸਾਰੇ। ਆਹ ਦੇਖੋ ਜਿੱਧਰਲੇ ਪਾਸੇ ਸਕੇਟਿੰਗ ਕਰਦੇ ਆ। ਆਹ ਜਿਹੜਾ ਏਰੀਆ ਬਿਲਡਿੰਗ ਤੋਂ ਜਿਹੜਾ ਉਹ ਪਰਾਂ ਵਾਈਟ ਵਾਈਟ ਦਿਖਦਾ, ਉੱਥੇ ਸਾਰੇ 'ਤੇ ਸਕੇਟਿੰਗ ਹੁੰਦੀ ਆ। ਉਹ ਅੱਜ ਕਵਰ ਕੀ ਕਰਿਆ ਹੋਇਆ ਬਰਫ਼ ਨੇ, ਇੰਨਾ ਜ਼ਿਆਦਾ ਸਨੋ ਆ ਕਿ ਉਹ ਬਿਲਡਿੰਗ ਵੀ ਲਾ ਲਓ ਵੀ ਫੁੱਟ ਫੁੱਟ ਦਿਖ ਰਹੀ ਹੈ, ਫੁੱਟ 2-2 ਫੁੱਟ ਸਾਰੀ ਕਵਰ ਕੀਤੀ ਪਈ ਬਿਲਡਿੰਗ ਵੀ ਇਹਨਾਂ ਨੇ।
ਗੱਡੀ ਚ ਤੂੰ ਉਰੇ ਖੜੂੰਗਾ
ਅਤੇ ਅੱਗੇ
ਹੈਂ?
ਇੱਥੋਂ ਸਾਹਮਣੇ ਉਹ ਚੱਲਦੀ ਆ ਗੰਡੋਲਾ ਰਾਈਡ ਜਿੱਥੇ ਅਸੀਂ ਖੜ੍ਹੇ ਹਾਂ। ਇੱਧਰਲੇ ਪਾਸੇ ਕੈਫੇ ਬਣਿਆ, ਸੱਜੇ ਪਾਸੇ ਆਹ ਇੱਥੋਂ ਕੈਫੇ ਨੂੰ ਐਂਟਰੀ ਆ ਅਤੇ ਉਹ ਸਾਹਮਣੇ ਹੈਗਾ ਗੰਡੋਲਾ ਰਾਈਡ, ਜਿੱਥੋਂ ਗੰਡੋਲਾਸ ਚੱਲਦੀਆਂ ਨੇ।
ਹਾਂ, ਲੈ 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 ਲੈ, ਉਹ ਅੱਗੇ ਆ ਲਿਆ।
ਪਰ ਉਹ ਜ਼ਿਆਦਾ ਸਨੋ ਪੈਣ ਕਾਰਨ ਇਹਨਾਂ ਨੇ ਬੰਦ ਕਰ ਰੱਖੀਆਂ, ਉਹ ਨਹੀਂ ਚਲਾਈਆਂ, ਕਿਉਂਕਿ ਉਹ ਕਹਿੰਦੇ ਵੀ ਫਿਰ ਉੱਪਰ ਜਿਹੜਾ ਵੈਦਰ ਆ ਉਹ ਬਹੁਤ ਜ਼ਿਆਦਾ ਖਰਾਬ ਆ ਅਤੇ ਉਹਦੇ ਕਰਕੇ ਵੀ ਗੰਡੋਲਾ ਰਾਈਡ ਇਹਨਾਂ ਨੇ ਇੱਥੇ ਬੰਦ ਕੀਤੀਆਂ ਹੋਈਆਂ ਅੱਜ।
ਗਲਵਜ਼ ਤਾਂ ਗਿੱਲੇ ਹੋ ਜਾਣਗੇ।
ਮੇ ਬੀ ਸ਼ਾਇਦ ਕੱਲ੍ਹ ਪਰਸੋਂ ਤੱਕ ਇਹ ਚੱਲ ਪਾਉਣ, ਪਰ ਅੱਜ ਫਿਲਹਾਲ ਇਹ ਬੰਦ ਸੀਗੀਆਂ ਅਤੇ ਅਸੀਂ ਟਰਾਈ ਕੀਤੀ ਸੀ, ਪਰ ਉਹ ਕਹਿੰਦੇ ਵੀ ਨਹੀਂ, ਵੀ ਉਹ ਕਹਿੰਦੇ ਵੀ ਬੰਦ ਕੀਤੀਆਂ ਹੋਈਆਂ ਨੇ।
ਆ ਜਾ।
ਸਾਨੂੰ ਵੀ ਇੱਦਾਂ ਸੀਗਾ ਵੀ ਜਾ ਕੇ ਗੰਡੋਲਾ ਰਾਈਡ ਵੀ ਲਵਾਂਗੇ, ਉੱਪਰ ਟੋਪ 'ਤੇ ਜਾਵਾਂਗੇ। ਉੱਪਰ ਕੈਫੇ ਬਣਿਆ ਹੋਇਆ, ਛੋਟਾ ਜਿਹਾ ਪਲੇਅ ਗਰਾਊਂਡ ਆ ਜਿੱਥੇ ਬੱਚੇ ਪਲੇਅ ਕਰ ਲੈਂਦੇ ਆ, ਸਨੋਮੈਨ ਵਗੈਰਾ ਬਣਾ ਬਣੂ ਲੈਂਦੇ ਆ। ਅਤੇ ਪਰ ਉਹ ਬਾਈ ਚਾਂਸ ਅੱਜ ਸਾਨੂੰ ਪਾਣੀ ਮਿਲਿਆ।
ਚੱਲ ਫੋਟੋ ਖਿੱਚ, ਮੈਂ ਸਿੱਟੂਗਾ। ਹੈਲੋ,
ਅਤੇ ਇੱਧਰ ਖੱਬੇ ਪਾਸੇ ਕੈਫੇ ਆ, ਸੋਰੀ, ਸੱਜੇ ਪਾਸੇ ਕੈਫੇ ਬਣਿਆ ਹੋਇਆ ਅਤੇ ਉਹ ਸਾਹਮਣੇ ਹੈਗੀ ਆ ਉਹੀ ਲਿਫਟ ਆ ਅਤੇ ਕਾਫੀ ਚੀਜ਼ਾਂ ਦੇਖਣ ਵਾਲੀਆਂ ਨੇ ਇੱਥੇ।
ਖੜ ਜਾ, ਫੋਟੋ ਖਿੱਚੀ ਇੱਧਰ ਨੂੰ ਮੇਰੀ, ਫਿਰ ਉਹ ਤੇ ਪਾਵਾਂਗੇ ਵਲੌਗ।
ਓਹੋ ਹੋ, ਅਸੀਂ ਕੈਫੇ 'ਚ ਗਏ ਸੀਗੇ ਅਤੇ ਯੂਜ਼ ਕੀਤਾ, ਬਾਥਰੂਮ ਵਗੈਰਾ ਕਰ ਕੁਰ ਕੇ ਅਸੀਂ ਬਾਹਰ ਆ ਗਏ ਅਤੇ ਕੌਫੀ ਵਗੈਰਾ ਅੰਦਰ ਹੈਗੀ ਸੀ, ਪਰ ਅਸੀਂ ਆਪਣਾ ਸਮਾਨ ਹੀ ਘਰੋਂ ਲੈ ਕੇ ਗਏ ਸੀ, ਸਾਨੂੰ ਲੋੜ ਨਹੀਂ ਸੀ ਜ਼ਿਆਦਾ ਉੱਥੋਂ ਕੁਛ ਬਾਏ ਕਰਨ ਦੀ।
ਅੰਦਰ।
ਜੈਕਟਸ ਵਗੈਰਾ ਕਈ ਇੱਥੇ ਜਿਹੜੇ ਸਪੈਸ਼ਲੀ ਟੂਰਿਸਟ ਆਉਂਦੇ ਜਾਂ ਸਪੈਸ਼ਲੀ ਘੁੰਮਣ ਆਉਂਦੇ ਆ ਹੋਰਾਂ ਕੰਟਰੀਆਂ 'ਚ, ਉਹ ਜ਼ਰੂਰ ਇੱਥੇ ਬਾਏ ਕਰਦੇ ਆ ਸਾਰਾ ਕੁਛ। ਅੰਦਰ ਗਲਵਜ਼ ਵਗੈਰਾ, ਕੈਪਸ, ਮਤਲਬ ਪੂਰੀ ਵਾਰਮ ਵੀਅਰਸ ਤੁਹਾਨੂੰ ਅੰਦਰੋਂ ਸਾਰਾ ਕੁਛ ਮਿਲ ਜਾਂਦਾ ਉਹਦੇ। ਅਸੀਂ ਚੱਲ ਪਏ ਵਾਪਸ ਕਿਉਂਕਿ ਬਹੁਤ ਜ਼ਿਆਦਾ ਸਨੋ ਪੈਣ ਲੱਗ ਗਈ ਸੀਗੀ, ਸਾਨੂੰ ਇਹ ਸੀ ਸਾਡੀ ਗੱਡੀ ਨਾ ਫਸ ਜੇ। ਅਤੇ ਹੁਣ ਅਸੀਂ ਆ ਰਹੇ ਹਾਂ ਵਾਪਸ। ਹੁਣ ਅਸੀਂ ਚਾਹਾਂਗੇ ਨੀਚੇ ਨੀਚੇ ਜਾ ਕੇ ਕਿਸੇ ਸਪੋਟ 'ਤੇ ਗੱਡੀ ਰੋਕਦੇ ਹਾਂ ਜਿੱਥੇ ਚਾਹ ਵੀ ਬਣਾ ਲਈਏ ਅਤੇ ਕੁਛ ਖਾ ਪੀ ਵੀ ਲਈਏ, ਕਿਉਂਕਿ ਸਵੇਰ ਦੇ ਚੱਲੇ ਹਾਂ, ਕੁਛ ਖਾਧਾ ਪੀਤਾ ਵੀ ਹੈ ਨਹੀਂ। ਨੀਚੇ ਜਾ ਕੇ ਦੇਖਦੇ ਹਾਂ ਵੀ ਕੀ ਹੁੰਦਾ ਕੀ ਨਹੀਂ। ਅਸਲ ਦੇ ਵਿੱਚ ਇਹ ਆ ਵੀ ਆਓ ਤਾਂ ਪੂਰਾ ਪਲਾਨ ਕਰਕੇ ਆਓ। ਜਿੱਦਾਂ ਅਸੀਂ ਤਾਂ ਸਵੇਰੇ 4 ਵਜੇ ਨਿਕਲ ਗਏ ਸੀਗੇ, ਅਸੀਂ 8, 8:30 ਵਜੇ ਨੂੰ ਇੱਥੇ ਪਹੁੰਚ ਗਏ ਸੀ, ਕਿਉਂਕਿ ਕਈ ਵਾਰੀ ਕੋਈ ਚੀਜ਼ ਇੱਦਾਂ ਦੀ ਹੁੰਦੀ ਆਪਣੇ ਕੋਲੇ ਨਹੀਂ ਹੁੰਦੀ ਅਤੇ ਆਪਾਂ ਨੂੰ ਜਾਣਾ ਪੈਂਦਾ। ਜਿੱਦਾਂ ਸਾਨੂੰ ਉਹਨਾਂ ਨੇ ਕਿਹਾ ਵੀ ਟਾਇਰ ਸੌਕਸ ਤੋਂ ਬਿਨਾਂ ਤੁਸੀਂ ਉੱਪਰ ਨਹੀਂ ਜਾ ਸਕਦੇ, ਸਾਨੂੰ ਉਹ ਬਾਏ ਕਰਨੀਆਂ ਪਈਆਂ, ਵਾਪਸ ਜਾਣਾ ਪਿਆ। 400-500 ਮੀਟਰ ਅਸੀਂ ਪਿੱਛੇ ਗਏ, ਫਿਰ ਅਸੀਂ ਉੱਥੋਂ ਬਾਏ ਕੀਤੀਆਂ ਇੱਕ ਸ਼ੋਪ ਤੋਂ। ਹਾਂ, ਮੈਂ ਜ਼ਰੂਰ ਇੱਕੋ ਸੁਜੈਸਟ ਜ਼ਰੂਰ ਕਰਦਾ ਵੀ ਜੇ ਹੋਰ ਟਰਾਈ ਕਰੋ ਵੀ ਇਹ ਜੇ ਤੁਹਾਨੂੰ ਕਿਤੋਂ ਵੀ ਜਿੱਥੋਂ ਤੁਸੀਂ ਆਉਂਦੇ ਹੋ ਉੱਥੋਂ ਸਸਤੀਆਂ ਪੈਂਦੀਆਂ ਹੋਣ ਤਾਂ ਉੱਥੋਂ ਹੀ ਲੈ ਲਓ ਜਾਂ ਚੇਨਾਂ ਲੈ ਲਓ, ਕਿਉਂਕਿ ਉਹ ਤੋਂ ਬਿਨਾਂ ਮੈਨੂੰ ਲੱਗਦਾ ਨਹੀਂ ਵੀ ਆਹ ਚਲੋ ਸਾਨੂੰ ਤਾਂ ਨਹੀਂ ਜਾਣ ਦਿੱਤਾ ਵੀ ਕਦੇ ਫੇਰ ਵੀ ਜਾਣ ਦਿੰਦੇ ਹੋਣੇ। ਮੈਂ ਪਹਿਲਾਂ ਆਇਆ ਸੀ ਪਰ ਉਦੋਂ ਸਾਨੂੰ ਨਹੀਂ ਰੋਕਿਆ ਕਿਸੇ ਨੇ, ਉਦੋਂ ਸਨੋ ਜ਼ਿਆਦਾ ਨਹੀਂ ਸੀ, ਪਰ ਇਸ ਵਾਰੀ ਤਾਂ ਉਹਨਾਂ ਨੇ ਸਾਨੂੰ ਰੋਕਿਆ। ਅਤੇ ਮੇਕ ਸ਼ੋਰ ਕਰਿਓ ਵੀ ਜੇ ਤੁਹਾਡੇ ਕੋਲੇ ਹੈਗੀਆਂ ਨੇ ਤਾਂ ਲੈ ਕੇ ਆਓ, ਨਹੀਂ ਫਿਰ ਬਾਏ ਕਰਕੇ ਲੈ ਕੇ ਆਓ, ਨਹੀਂ ਔਨਲਾਈਨ ਟਰਾਈ ਕਰੋ ਜੇ ਤੁਹਾਨੂੰ ਸਸਤੀਆਂ ਕਿਤੋਂ ਬਾਏ ਮਿਲ ਜਾਂਦੀਆਂ ਉਹ, ਕਿਉਂਕਿ ਇਹ ਬਹੁਤ ਮਹਿੰਗੀਆਂ ਨੇ ਉਹ ਅਤੇ ਬਹੁਤ ਜ਼ਿਆਦਾ ਕੋਸਟਲੀ ਨੇ। ਮੈਂ ਟਰਾਈ ਕੀਤੀ ਸੀਗੀ ਪਰ ਸਾਨੂੰ ਉਹ ਜ਼ਿਆਦਾ ਮਹਿੰਗੀਆਂ ਹੀ ਮਿਲੀਆਂ ਜਿੱਥੋਂ ਵੀ ਮਿਲੀਆਂ। ਅਸੀਂ ਤਾਂ ਹੁਣ ਜਾ ਰਹੇ ਹਾਂ ਨੀਚੇ ਨੂੰ। ਅਸੀਂ ਜਿੰਨਾ ਕੁ ਦੇਖਣਾ ਸੀ ਦੇਖ ਲਿਆ, ਕਿਉਂਕਿ ਮੈਂ ਤਾਂ ਪਹਿਲਾਂ ਆਇਆ ਸੀਗਾ, ਸਾਡੇ ਨਾਲ ਦੂਜੀਆਂ ਦੋ ਫੈਮਲੀਆਂ ਸੀ, ਉਹ ਨਹੀਂ ਸਾਡੇ ਨਾਲ ਆਈਆਂ ਸੀਗੀਆਂ ਇੱਥੇ। ਅਤੇ ਟਰਾਈ ਇਹੀ ਕਰੋ ਵੀ ਘਰੋਂ ਖਾਣ ਪੀਣ ਨੂੰ ਕੁਛ ਲੈ ਕੇ ਆਓ। ਅਸੀਂ ਤਾਂ ਵੈਸੇ ਕੁਛ ਬਾਏ ਕੀਤਾ ਨਹੀਂ ਸੀਗਾ ਬਾਹਰੋਂ, ਸਾਨੂੰ ਤਾਂ ਇੱਦਾਂ ਲੱਗਿਆ ਵੀ ਮਹਿੰਗਾ, ਤਾਂ ਕਰਕੇ ਅਸੀਂ ਕੁਛ ਬਾਏ ਨਹੀਂ ਸੀ ਕੀਤਾ। ਅਸੀਂ ਤਾਂ ਘਰੋਂ ਰੋਟੀ ਪਾਣੀ ਆਪਣਾ ਲੈ ਕੇ ਆਏ ਹਾਂ। ਅਤੇ ਹੁਣ ਅਸੀਂ ਨੀਚੇ ਜਾਂਦੇ ਹਾਂ ਅਤੇ ਨੀਚੇ ਜਾ ਕੇ ਬਣਾਉਂਦੇ ਹਾਂ ਚਾਹ ਪਾਣੀ। ਅਤੇ ਆਹ ਦੇਖੋ ਤੁਸੀਂ ਸਾਹਮਣੇ ਸਨੋ ਇੰਨੀ ਜ਼ਿਆਦਾ ਪੈ ਰਹੀ ਆ ਵੀ ਗੱਡੀਆਂ ਲਈ ਇਹਨਾਂ ਨੇ ਰਸਤਾ, ਉਹ ਕਹਿੰਦੇ ਆ ਵੀ ਮਾਰਨਿੰਗ 'ਚ ਅਸੀਂ ਸਾਫ਼ ਕੀਤਾ ਸੀਗਾ ਵੀ ਬਹੁਤ ਜ਼ਿਆਦਾ ਸਨੋ ਸੀਗੀ, ਅਤੇ ਤਾਂ ਕਰਕੇ ਵੀ ਲੋਕਾਂ ਨੂੰ ਇਹ ਹੋ ਗਿਆ ਵੀ ਪਿੱਛੇ ਹੀ ਰੁਕ ਗਏ ਲੋਕ, ਵੀ ਬੰਦ ਕਰਤੀ ਉਹਨਾਂ ਨੇ।
ਉਹ ਆਹ ਦੇਖੋ ਕਿਵੇਂ ਆਹ ਜਿੰਨਾ ਏਰੀਆ ਤੁਸੀਂ ਦੇਖ ਰਹੇ ਹੋ, ਇਹ ਸਾਰਾ ਕਵਰ ਹੋ ਜਾਂਦਾ ਜਦੋਂ ਜ਼ਿਆਦਾ ਸਨੋ ਪੈਂਦੀ ਹੈ, ਤਾਂ ਹੀ ਇੱਥੇ ਨਾ ਹਰਿਆਲੀ ਘੱਟ ਆ। ਤੇ ਜਿਨ੍ਹਾਂ ਨੇ ਰਹਿਣਾ ਉਹ ਆ ਕੇ ਇੱਥੇ ਤੁਸੀਂ ਦੇਖ ਰਹੇ ਹੋ ਆਹ ਜਿਹੜਾ ਬਣਿਆ ਹੋਇਆ ਆਪਣਾ ਉਹ ਸਾਹਮਣੇ ਮੋਟਲ, ਉੱਥੇ ਵੀ ਲੋਕ ਰੂਮ ਲੈ ਲੈਂਦੇ ਜਿਹੜੇ ਰਾਤ ਨੂੰ ਸਨੋਫਾਲ ਹੁੰਦੀ ਦੇਖਦੇ ਆ। ਤੇ ਬਾਕੀ ਆਹ ਰਸਤਾ ਸਾਰਾ ਉਧਰ ਨੂੰ ਜਾ ਰਿਹਾ, National park ਆ ਜਿੱਥੇ ਮੇਨ ਸਨੋਫਾਲ ਹੁੰਦੀ ਆ। ਇਸ ਟਾਈਮ ਹੋ ਰਹੀ ਸੀ, ਅਸੀਂ ਆਏ ਆ ਉੱਥੋਂ ਕਾਫੀ ਕਾਫੀ ਸਨੋਫਾਲ ਸੀਗੀ। ਤੇ ਆਹ ਇੱਧਰ ਪਾਰਕਿੰਗ ਲੋਟ ਬਣਿਆ ਹੋਇਆ, ਇੱਥੇ ਤੁਸੀਂ ਆ ਕੇ ਆਪਣੇ ਵੈਟ ਕੱਪੜੇ ਵਗੈਰਾ ਬੰਦੇ ਚੇਂਜ ਕਰ ਲੈਣ, ਨਾਲ ਹੀ ਕੈਫੇ ਆ। ਤੇ ਅਸੀਂ ਵੀ ਆਏ ਆ ਆਪਣੀ van ਲੈ ਕੇ ਇੱਥੇ, ਅਸੀਂ ਰੱਖੀ ਹੋਈ ਆ ਚਾਹ। ਤੇ ਸਾਹਮਣੇ ਹੈਗਾ ਬਾਥਰੂਮ ਬਣਿਆ ਹੋਇਆ, ਤੇ ਜਿਹਨੇ ਬਾਥਰੂਮ ਕਰਨਾ ਬਾਥਰੂਮ ਯੂਜ਼ ਕਰ ਸਕਦਾ। ਤੇ ਹੁਣ ਚੱਲਦੇ ਹਾਂ, ਠੰਡ ਬਹੁਤ ਸੀਗੀ। ਤੇ ਹਾਂਜੀ, ਅਸੀਂ ਆ ਗਏ ਵਾਈਟੀ ਟੋਕੋ। ਘੁੰਮਦੇ ਘੁੰਮਦੇ ਅਸੀਂ ਆ ਗਏ ਵਾਈਟੀ ਟੋਕੋ National park ਤੋਂ ਵਾਪਸ ਆਉਂਦੇ ਆ ਟਰੰਗੀ ਤੋਂ ਥੋੜ੍ਹਾ ਜਿਹਾ ਪਹਿਲਾਂ। ਤੇ ਆਹ ਦੇਖੋ ਇੱਥੇ ਬੜਾ ਸੋਹਣਾ ਬੀਚ ਦਾ ਵਿਊ ਆ, ਬਹੁਤ ਸੋਹਣੀ ਸ਼ਾਂਤ ਜਗ੍ਹਾ ਹੈਗੀ। ਇੱਥੇ ਨਾਲ ਹੀ ਕੈਂਪਿੰਗ ਵੈਨਾਂ ਲਈ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ। ਆਹ ਦੇਖੋ ਬਹੁਤ ਸੋਹਣਾ ਏਰੀਆ, ਬਹੁਤ ਸੋਹਣੀ ਬੀਚ ਆ। ਤੇ ਉਹ ਆਪਣੇ ਨਾਲ ਦੇ ਬੰਦੇ ਆ van 'ਚ ਬਾਹਰੇ ਖੜੇ ਫੋਟੋਆਂ ਫੋਟੋਆਂ ਕਰਾ ਰਹੇ ਆ, ਇੱਧਰੋਂ ਟਰੱਕ ਟਰੁੱਕ ਲੰਘ ਰਹੇ ਨੇ। ਇਹ ਆਹ ਸ਼ਹਿਰ ਆ ਉਹ ਵਾਈਟੀ ਟੋਕੋ, ਥੋੜ੍ਹਾ ਜਿਹਾ ਨਾਮ ਆਪਾਂ ਨੂੰ ਜਿੱਦਾਂ ਨਹੀਂ ਜਿੱਦਾਂ ਲੈਣਾ ਆਉਂਦਾ ਇਹਨਾਂ ਦਾ। ਤੇ ਬਹੁਤ ਸੋਹਣੀ ਪਲੇਸ ਹੈ, ਸਾਰੇ ਜਾਣੇ ਜ਼ਰੂਰ ਵਿਜ਼ਿਟ ਕਰਿਓ। ਤੇ ਜਦੋਂ ਵੀ ਤੁਸੀਂ National park ਜਾਣਾ ਤਾਂ ਇਹ ਜਗ੍ਹਾ ਰਸਤੇ ਦੇ ਵਿੱਚ ਆਉਂਦੀ ਆ, ਟੋਰੰਗੀ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ। ਤੇ ਟੋਰੰਗੀ ਤੋਂ ਜਦੋਂ ਆਪਾਂ ਟਾਪੂ ਨੂੰ ਜਾਂਦੇ ਹਾਂ, ਰਸਤੇ 'ਚ ਆਉਂਦੀ ਹੈ ਇਹ। ਬਹੁਤ ਸੋਹਣੀ ਪਲੇਸ ਹੈ, ਬਹੁਤ ਸੋਹਣਾ ਵਿਊ ਹੈ ਇੱਥੇ ਸਮੁੰਦਰ ਦਾ। ਤੇ ਹੁਣ ਮੈਂ ਜਮਾਂ ਬਿਲਕੁਲ ਉੱਤੇ ਖੜ੍ਹਾ, ਇੱਥੇ ਟੇਬਲ ਲੱਗੇ ਹੋਏ ਆ, ਬੈਠ ਕੇ ਤੁਸੀਂ ਜੇ ਫੈਮਿਲੀ ਨਾਲ ਆਉਂਦੇ ਹੋ ਤਾਂ ਆਪਣਾ ਇੰਜੋਏ ਕਰ ਸਕਦੇ ਹੋ। ਇੱਥੇ ਫੂਡ ਵਗੈਰਾ ਖਾਣ ਨੂੰ ਇਹਨਾਂ ਨੇ ਟੇਬਲ ਲਾਏ ਆ, ਬੈਠ ਕੇ ਇੰਜੋਏ ਕਰੋ, ਧੁੱਪ ਸੇਕੋ, ਬਹੁਤ ਵਧੀਆ ਵਿਊ ਹੈ। ਤੇ ਇੱਥੇ ਗੱਡੀਆਂ ਗੁੱਡੀਆਂ ਵਾਲੇ ਆ ਕੇ ਜਿੱਦਾਂ ਫੈਮਲੀਆਂ ਨਾਲ ਖੜ੍ਹੇ ਖੁੜ੍ਹੇ ਰਹਿੰਦੇ ਆ। ਤੇ ਜੀ ਅੱਜ ਇੱਕ ਧੁੱਪ ਬੜੀ ਸੋਹਣੀ ਸੀ। ਤੇ ਹੁਣ ਅਸੀਂ ਜਾਵਾਂਗੇ, ਰੁਕਾਂਗੇ ਰਾਹ ਦੇ ਵਿੱਚ ਟਾਪੂ। ਜੇ ਉੱਥੇ ਮੈਨੂੰ ਟਾਈਮ ਲੱਗਿਆ ਤਾਂ ਮੈਂ ਵੀ ਜ਼ਰੂਰ ਵੀਡੀਓ ਬਣਾਉਂਗਾ, ਤੇ ਅਦਰਵਾਈਜ਼ ਨਹੀਂ ਫਿਰ ਤੁਹਾਡੀ ਵੀਡੀਓ ਹੁਣ ਅਸੀਂ ਬਣਾਵਾਂਗੇ ਜਾ ਕੇ ਥੋੜ੍ਹੀ ਬਹੁਤੀ ਰੋਟਰੂਆ। ਮਿਲਦੇ ਹਾਂ ਜੀ ਅੱਜ ਰੋਟਰੂਆ 'ਚ।
ਜੀ ਉਸ ਤੋਂ ਬਾਅਦ ਅਸੀਂ ਤਾਂ ਫਿਰ ਆ ਗਏ ਰੋਟਾਰੂਆ, ਕਹਿੰਦੇ ਰੋਟਰੂਆ ਘੁੰਮਣਾ ਵੀ ਗੰਡੋਲਾ ਰਾਈਡਸ ਵਗੈਰਾ ਲੈਣੀਆਂ ਨੇ, ਅਤੇ ਪਰ ਦੇਖਦੇ ਹਾਂ, ਹੋ ਗਏ ਅਸੀਂ ਥੋੜ੍ਹੇ ਜਿਹੇ ਲੇਟ।
ਨਾ ਜਾਵੇ ਯਾਰ, ਜਿਹਨੇ ਜਾਣਾ ਵਗ ਜੇ।
ਜਾ ਕੇ ਦੇਖਦੇ ਹਾਂ ਵੀ ਕੀ ਸਾਨੂੰ ਐਂਟਰੀ ਦਿੰਦੇ ਆ ਕਿ ਨਹੀਂ ਦਿੰਦੇ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ,
ਸਾਡਾ ਰਣਵੀਰ ਪੁੱਤ ਜਾ ਰਿਹਾ ਅੱਗੇ ਅੱਗੇ ਅਤੇ ਅਸੀਂ ਚੱਲੇ ਹਾਂ।
ਮੈਨੂੰ ਪਹਿਲਾਂ ਤਾਂ ਕਿਹਾ ਸੀ ਵੀ ਇਹ ਜਾ ਕੇ ਰਾਜੀ ਨਹੀਂ, ਤਾਂ ਹੀ ਤਾਂ ਮੈਂ ਕਿਹਾ ਸੀ ਵੀ ਸਿੱਧਾ ਉੱਥੇ ਆਓ ਚੱਲਦੇ ਹਾਂ।
ਇੱਧਰ ਆਪਣੇ ਖੱਬੇ ਪਾਸੇ ਤੋਂ ਗੰਡੋਲਾ ਰਾਈਡਸ ਚੱਲਦੀਆਂ ਨੇ। ਹੁਣ ਦੇਖਦੇ ਹਾਂ ਆਪਾਂ ਅੰਦਰ ਜਾ ਕੇ ਵੀ ਕੀ ਸੀਨ ਹੁੰਦਾ। ਅਸੀਂ ਤਾਂ ਇੱਥੇ ਪਹਿਲਾਂ ਹੀ ਅਸੀਂ ਚੰਗੇ ਰਹਿੰਦੇ ਸੀ, ਬੜਾ ਅਸੀਂ ਘੁੰਮੇ ਹਾਂ। ਅਸੀਂ ਤਾਂ ਸਕਾਈ ਲਾਈਨ ਤੋਂ ਬਹੁਤ ਵਾਰੀ ਆਏ ਹਾਂ, ਪਰ ਸਾਨੂੰ ਇਹ ਸੀਗਾ ਵੀ ਚਲੋ ਫੈਮਿਲੀਜ਼ ਨਵੀਆਂ ਆਈਆਂ, ਇੰਡੀਆ ਤੋਂ ਆਏ ਆ, ਵੀ ਚਲੋ ਉਹ ਦੇਖ ਲੈਣਗੇ ਆ ਕੇ ਕੁਛ ਨਾ ਕੁਛ। ਸਾਨੂੰ ਤਾਂ ਉਹਨਾਂ ਕਰਕੇ ਜ਼ਿਆਦਾ ਸੀਗਾ। ਅਤੇ ਬਾਕੀ ਦੇਖਦੇ ਹਾਂ ਹੁਣ ਅੰਦਰ ਆ ਕੇ ਵੀ ਟਿਕਟਸ ਵਗੈਰਾ ਦਾ ਚੈੱਕ ਕਰਦੇ ਹਾਂ ਵੀ ਜੀ।
ਬੱਚੇ ਦੇ 29 ਆ, 5 ਤੋਂ ਥੱਲੇ ਫ੍ਰੀ ਆ। ਫੈਮਿਲੀ ਆਫ 2, ਹੋਰ ਦੋ ਬੱਚੇ, ਦੋ ਬੁੱਢੇ।
ਹਾਂਜੀ, ਸਾਨੂੰ ਦੇ ਤਾਂ ਜਵਾਬ, ਉਹ ਕਹਿੰਦੇ ਵੀ ਤੁਸੀਂ ਬਹੁਤ ਲੇਟ ਹੋ ਗਏ, ਹੁਣ ਕਲੋਜ਼ਿੰਗ ਟਾਈਮ ਆ, ਅੱਜ ਥੋੜ੍ਹਾ ਜਲਦੀ ਫਿਨਿਸ਼ ਹੋਣਾ। ਤੇ ਇੱਧਰ ਦੇਖੋ, ਆਹ ਚੀਜ਼ ਹੁੰਦੀ ਲਿਊਗ ਰਾਈਡ, ਇਹ ਉੱਪਰ ਚੱਲਦੀ ਆ, ਇਹਦੇ 'ਚ ਬਹੁਤ ਮਜ਼ਾ ਆਉਂਦਾ, ਇਹ ਜ਼ਰੂਰ ਕਰਿਓ ਜੇ ਕਦੇ ਤੁਸੀਂ ਆਏ। ਤੁਹਾਨੂੰ ਕਦੇ ਫੇਰ ਆ ਕੇ ਅਸੀਂ ਬਣਾ ਕੇ ਵੀ ਬਲੌਗ ਦਿਖਾਵਾਂਗੇ ਪ੍ਰੋਪਰ ਇਹਦਾ। ਤੇ ਆ ਦੇਖੋ, ਸਾਡੇ ਤਾਂ ਨਿਆਣੇ ਵੀ ਸ਼ੌਕ ਹੋ ਗਏ ਵੀ ਜੇ ਜਦੋਂ ਇਹਨਾਂ ਨੂੰ ਦੱਸਿਆ ਵੀ ਉਹ ਤਾਂ ਬੰਦ ਹੋ ਗਿਆ। ਤੇ ਹੁਣ ਚੱਲੇ ਆ ਵਾਪਸ ਆਕਲੈਂਡ ਨੂੰ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ।